ਸਮਝ ਲੈਂਦੇ ਆ, ਫਿਰ ਸਾਡਾ ਭਲਾ ਕਿੱਥੋਂ ਹੋ ਜਾਊਗਾ? ਸੋ ਜੇ ਅੱਜ ਮਾਨ ਸਾਹਿਬ ਦੇ ਹੱਥ 'ਚ ਏਡੀ ਇਤਿਹਾਸਕ ਸ਼੍ਰੀ ਸਾਹਿਬ ਆ, ਸਾਡੀ ਪਛਾਣ ਨੂੰ ਲੈ ਕੇ ਨਾਲ ਚੱਲਦੇ ਆ, ਫਿਰ ਅਸੀਂ ਝਾੜੂ ਨਹੀਂ ਚੱਕ ਸਕਦੇ। ਤੁਸੀਂ ਆਮ ਨਹੀਂ ਹੋ, ਤੁਸੀਂ ਬਹੁਤ ਖਾਸ ਹੋ। ਸਾਡੀ ਜਿਹੜੀ ਬਦਕਿਸਮਤੀ ਇਹ ਆ ਵੀ ਸਾਡੇ ਕੋਲੇ ਕੋਈ ਆਪਦੀ ਧਿਰ ਹੀ ਨਹੀਂ ਆ। ਜਿਹੜੀ ਧਿਰ ਆਪਦੇ ਕੋਲ ਸਾਡੇ ਕੋਲੇ ਹੈ, ਉਹਨੂੰ ਇਹ ਅੱਗੇ ਨਹੀਂ ਆਉਣ ਦਿੰਦੇ। ਕਿਸੇ ਓਪੀਨੀਅਨ ਪੋਲ ਚ ਮਾਨ ਸਾਹਿਬ ਦੀ ਗੱਲ ਹੁੰਦੀ ਦਿਖਾ ਦਿਓ, ਕਿਉਂਕਿ ਨਹੀਂ ਕਰਨਗੇ, ਕਿਉਂਕਿ ਉਹ ਤੁਹਾਡੇ ਹੱਕਾਂ ਦੀ ਗੱਲ ਕਰਦੇ ਆ। ਪਰ ਕੌਮ ਨੂੰ ਕੋਈ ਇਲਮ ਹੀ ਨਹੀਂ ਸੀ ਇਸ ਗੱਲ ਦਾ ਵੀ ਸਾਡੀ ਖਾਤਰ ਖੜਾ ਕੌਣ ਆ। ਕੌਮ ਹੋਰ ਹੀ ਪਾਸੇ ਤੁਰੀ ਫਿਰਦੀ। ਇੱਕੋ ਹੀ ਇੱਕ ਆਗੂ ਜੋ ਬੇਦਾਗ ਸਾਡੇ ਲਈ ਲੜਦਾ ਰਿਹਾ, ਸਾਡੀ ਕੌਮੀਅਤ ਲਈ ਲੜਦਾ ਰਿਹਾ, ਸਾਡੇ ਲਈ ਸੰਘਰਸ਼ ਕਰਦਾ ਰਿਹਾ, ਸਰਦਾਰ ਸਿਮਰਨਜੀਤ ਸਿੰਘ ਮਾਨ। ਇਹ ਤੋਂ ਇਲਾਵਾ ਮੈਨੂੰ ਤਾਂ ਨਹੀਂ ਕੋਈ ਦੀਂਹਦਾ।
ਪਿਆਰਿਓ, ਅੰਤਮ ਅਰਦਾਸ ਨਹੀਂ ਹੈ, ਇਹ ਸਿਰਫ ਅਰਦਾਸ ਹੈ। ਜਦੋਂ ਤੁਸੀਂ ਦੀਪ ਸਿੰਘ ਨੂੰ ਯਾਦ ਕਰੋਗੇ, ਉਦੋਂ ਤੁਹਾਡੇ ਵਿੱਚ ਇਸ ਯੋਧੇ ਦੀ ਅਰਦਾਸ ਹੁੰਦੀ ਰਹੂਗੀ।